ਕ੍ਰੋਧੀ ਹੋ ਗਿਆ, ਅੱਗ ਬਬੂਲਾ ਹੋ ਗਿਆ ਤੇ ਜਲਦੀ ਡੇਰੇ ਵੱਲ ਵਧਦਾ ਹੈ।
ਦੇਖਤ ਪਲੰਗ ਸੋ ਅਤਿ ਰੋਹ ਭਰਿਓ, ਕ੍ਰੋਧਤ ਹੁਕਮ ਬੀਰਨ ਕੋ ਕਰਿਓ।
ਆਪਣੇ ਪਲੰਗ ਉੱਤੇ ਸਤਿਗੁਰੂ ਜੀ ਨੂੰ ਬੈਠਿਆਂ ਵੇਖ ਕੇ ਇਹ ਅੰਦਰੋਂ ਕ੍ਰੋਧ ਨਾਲ ਭਰ ਗਿਆ ਬਿਲਕੁਲ। ਇੰਨਾ ਕਿਨੂੰ ਗੁੱਸਾ ਆਇਆ ਏ ਤੇ ਲਿਖਦੇ ਕ੍ਰੋਧਿਤ ਹੁਕਮ ਬਰਨ ਕੋ ਕਰਿਓ। ਇਹਨੇ ਕ੍ਰੋਧ ਵਿੱਚ ਆਖਿਆ ਆਪਣੇ ਵੀਰਾਂ ਨੂੰ ਕਿ ਜਾਓ ਜਾ ਕੇ ਇਉਂ ਕਰੋ।
ਜਾ ਬੀਰਨ ਤਬ ਪਲੰਗ ਉਠਾਇਆ, ਸਤਿਗੁਰ ਤੀਰੈ ਸਾਥ ਦਵਾਇਆ।
ਜਦੋਂ ਇਹਨੇ ਯੋਧਿਆਂ ਨੇ ਜਿਹੜੇ ਇਹਨੇ ਵੀਰ ਭੇਜੇ ਨੇ ਨਾਰਾਇਣ ਦਾਸ ਨੇ ਵੀ ਜਾ ਕੇ ਗੁਰੂ ਸਾਹਿਬ ਦਾ ਪਲੰਗ ਮੂਧਾ ਮਾਰ ਦਿਓ, ਤੇ ਉਹ ਵੀਰ ਜਾ ਕੇ ਪਲੰਗ ਨੂੰ ਹੱਥ ਪਾਉਂਦੇ ਨੇ, ਪਲੰਗ ਥੋੜਾ ਚੁੱਕ ਹੋਇਆ ਉੱਪਰ। ਸਤਿਗੁਰੂ ਪਾਤਸ਼ਾਹ ਨੇ ਆਪਣੇ ਭੱਥੇ ਦੇ ਵਿੱਚੋਂ ਚਾਰ ਤੀਰ ਕੱਢੇ ਨੇ ਤੇ ਚਾਰੇ ਪਾਵਿਆਂ ਤੇ ਇੱਕ ਇੱਕ ਤੀਰ ਰੱਖ ਦਿੱਤਾ ਹੈ। ਪਹਿਲਾਂ ਤਾਂ ਪਲੰਗ ਥੋੜਾ ਹਿੱਲਿਆ ਵੀ ਸੀ, ਹੁਣ ਇਹ ਪਲੰਗ ਹਿੱਲ ਹੀ ਨਹੀਂ ਰਿਹਾ। ਉਹ ਵੀਰ ਬੜਾ ਜ਼ੋਰ ਲਾਉਂਦੇ ਨੇ, ਉਹ ਬੜਾ ਜਿੰਨਾ ਉਹਨਾਂ 'ਚ ਬਲ ਸੀ, ਤਾਕਤ ਸੀ, ਉਹ ਸਾਰੀ ਬਲ ਉਹਨਾਂ ਨੇ ਲਾ ਦਿੱਤਾ, ਪਰ ਪਲੰਗ ਨਹੀਂ ਹਿੱਲਿਆ।
ਫੇਰ ਮਵੱਕਲਨ ਲਾਇਓ ਤਾਨਾ, ਤਉ ਫਿਰ ਉਠਿਓ ਨਾ ਉਂਗਲ ਸਮਾਨਾ।
ਕਹਿੰਦੇ ਜਦੋਂ ਵੀਰਾਂ ਨੇ ਪੂਰਾ ਜ਼ੋਰ ਲਾਇਆ, ਤਾਣ ਲਾ ਦਿੱਤਾ ਸਾਰਾ, ਦੁਬਾਰਾ ਉਂਗਲੀ ਦੇ ਪੋਟੇ ਜਿੰਨਾ ਨਹੀਂ ਉੱਠਿਆ, ਪਲੰਗ ਉੱਥੇ ਜਿਵੇਂ ਜੰਮ ਗਿਆ ਹੋਵੇ ਇਉਂ ਹੋਇਆ।
ਪਲੰਗ ਪਲੰਗ ਅਚਲ ਲੱਖ ਹੋਏ ਗਇਓ ਕੋਇਲਾ, ਕ੍ਰੋਧ ਸਾਥ ਫਿਰ ਮਵੱਕਲਨ ਬੋਲਾ।
ਜਦੋਂ ਇਹਨਾਂ ਚੇਲਿਆਂ ਪਾਸੋਂ ਪਲੰਗ ਨਾ ਨਾ ਹਿੱਲਿਆ ਤੇ ਬੈਰਾਗੀ ਸਾਧੂ ਸੜ ਕੇ ਅੰਦਰੋਂ ਕੋਲੇ ਵਰਗਾ ਜਲ ਗਿਆ ਅੰਦਰੋਂ, ਤੇ ਸੜੇ ਹੋਏ ਨੇ ਆਪਣੇ ਅੰਦਰੋਂ ਗੁੱਸੇ ਨਾਲ ਆਪਣੇ ਵੀਰਾਂ ਨੂੰ ਬੋਲਿਆ ਹੈ,
ਤੁਰਤ ਇਸੇ ਕੀ ਜਾਨ ਉਡਾਵੋ, ਇਤੀ ਦੇਰ ਤੁਮ ਕਾਹੇ ਲਾਵੋ।
ਹੁਕਮ ਕੀਤਾ ਵੀਰਾਂ ਨੂੰ ਵੀ ਨਾਰਾਇਣ ਦਾਸ ਨੇ ਕਿ ਮੇਰੇ ਸਾਹਮਣੇ ਮੇਰੇ ਪਲੰਗ ਵਿੱਚ ਪਲੰਗ ਤੇ ਕਿਵੇਂ ਕੋਈ ਬੈਠ ਸਕਦਾ ਹੈ, ਤੁਰੰਤ ਇਹਨੂੰ ਜਾਨੋਂ ਮਾਰ ਦਿਓ, ਛੱਡੋ ਨਾ ਜਿਉਂਦਾ। ਇਤੀ ਦੇਰ ਤੁਮ ਕਾਹੇ ਲਾਵੋ, ਇਤਨੀ ਦੇਰ ਕਿਉਂ ਲਾਉਂਦੇ ਹੋ, ਮੇਰੇ ਹੁਕਮ ਦੀ ਪਾਲਣਾ ਕਿਉਂ ਨਹੀਂ ਕਰਦੇ, ਤੁਰੰਤ ਡੇਗੋ ਪਲੰਗ ਤੋਂ ਇਸ ਨੂੰ ਤੇ ਮਾਰ ਦਿਓ। ਇਹ ਕ੍ਰੋਧ ਵਿੱਚ ਹੁਕਮ ਕੀਤਾ।
ਦੋਹਰਾ ਤਵੇ ਮਵੱਕਲਨ ਉਸ ਕਹਿਓ, ਹਮ ਕਿਛ ਰਖਿਓ ਨਾ ਤਾਣਾ।
ਤਦੋਂ ਇਸ ਨਾਰਾਇਣ ਦਾਸ ਬੈਰਾਗੀ ਦੇ ਚੇਲਿਆਂ ਨੇ ਆਖਿਆ ਵੀ ਅਸੀਂ ਤਾਂ ਸਾਰਾ ਹੀ ਜ਼ੋਰ ਲਾ ਦਿੱਤਾ, ਸਾਡਾ ਤਾਂ ਜ਼ੋਰ ਹੀ ਨਹੀਂ ਚੱਲ ਰਿਹਾ ਇਹਦੇ ਉੱਤੇ। ਇਹ ਕੌਣ ਹੈ, ਕਿਸ ਤਾਕਤ ਨੂੰ ਲੈ ਕੇ ਇੱਥੇ ਬੈਠਾ ਏ, ਸਾਡੇ ਕੋਲ ਜਿੰਨਾ ਜ਼ੋਰ ਸੀ ਅਸੀਂ ਹਾਰ ਗਏ ਹਾਂ, ਤਵੈ ਮੁਵੱਕਲਨ ਉਸ ਕਹਿਓ ਹਮ ਕਿਛ ਰਖਿਓ ਨਾ ਤਾਣ। ਅਸੀਂ ਤਾਂ ਕੋਈ ਜ਼ੋਰ ਰੱਖਿਆ ਹੀ ਨਹੀਂ ਆਪਣੇ ਪਾਸ, ਸਾਰੀ ਵਾਹ ਲਾ ਦਿੱਤੀ ਹੈ।
ਜੋ ਇਨਕੋ ਹਮ ਦੁਖ ਦੇਵੈ, ਸੋ ਪਵੇ ਹਮ ਪਰ ਆਣਾ।
ਜੇ ਅਸੀਂ ਇਹਨਾਂ ਨੂੰ, ਭਾਵ ਗੁਰੂ ਜੀ ਵੱਲ ਇਸ਼ਾਰਾ ਕਰਕੇ ਕਹਿੰਦੇ, ਦੁੱਖ ਦਿੰਦੇ ਹਾਂ, ਉਲਟਾ ਸਾਨੂੰ ਜ਼ਿਆਦਾ ਤਕਲੀਫ ਹੁੰਦੀ ਹੈ। ਇਉਂ ਲੱਗਦਾ ਜਿਵੇਂ ਪਲੰਘ ਤੇ ਅੱਗ ਬਲਦੀ ਹੋਵੇ, ਸਾਡੇ ਹੱਥ ਸੜਦੇ ਨੇ, ਅਸੀਂ ਇਹ ਪਲੰਘ ਨੂੰ ਨਹੀਂ ਛੋਹ ਸਕਦੇ।
ਚੌਪਈ। ਜੋ ਉਸਕੋ ਹਮ ਦੁਖ ਚਾਹੇ ਲਾਇਆ, ਹੋਤ ਹਿਰਦੇ ਹਮ ਦੁਖ ਸਵਾਇਆ।
ਜੇ ਅਸੀਂ ਆਪਣੀ ਸ਼ਕਤੀ ਨਾਲ ਇਹਨਾਂ ਨੂੰ ਕੋਈ ਦੁੱਖ ਦੇਣਾ ਚਾਹਿਆ ਨਾ, ਤਾਂ ਇਹ ਸਾਡਾ ਜਾਨੀ ਨੁਕਸਾਨ ਕਰਨਗੇ। ਹੋਤ ਹਿਰਦੇ ਹਮ ਦੋਖ ਸਵਾਇਆ, ਤਾਂ ਸਾਨੂੰ ਜ਼ਿਆਦਾ ਤਕਲੀਫ ਹੋਣੀ ਹੈ। ਇਹ ਗੱਲਾਂ ਸਾਡੇ ਦਿਲ ਨੂੰ ਛੋਹਣੀਆਂ ਨੇ।
ਜੋ ਹਮ ਇਸਕੇ ਨੇੜੇ ਜਾਵੈਂ, ਤੇਜ ਅਗਨ ਸੋ ਹਮੈ ਜਲਾਵੈਂ।
ਅਸੀਂ ਜਦੋਂ ਪਲੰਘ ਦੇ ਨੇੜੇ ਜਾਂਦੇ ਹਾਂ, ਉਹ ਸੇਕ, ਉਹ ਚਿਹਰੇ ਦਾ ਪ੍ਰਤਾਪ, ਉਹ ਨੂਰ ਸਾਡੇ ਤੋਂ ਝੱਲਿਆ ਨਹੀਂ ਜਾਂਦਾ। ਸਾਡੀਆਂ ਅੱਖਾਂ ਨਹੀਂ ਖੁੱਲਦੀਆਂ ਉੱਥੇ ਜਾ ਕੇ, ਅਸੀਂ ਨਹੀਂ ਇਹ ਪਲੰਘ ਨੂੰ ਛੋਹ ਸਕਦੇ।
ਤਵੇ ਮੁਵੱਕਲਨ ਐਸੋ ਚਾਰੀ, ਇਨਕੇ ਆਗੈ ਹਮ ਭਏ ਹਾਰੀ।
ਇਹ ਵੀਰ ਯੋਧੇ ਕਹਿਣ ਲੱਗੇ ਵੀ ਅਸੀਂ ਬੜੇ ਲੋਕਾਂ ਨੂੰ, ਤਪਸਵੀਆਂ ਨੂੰ, ਤਿਆਗੀਆਂ ਨੂੰ ਉਲਟਾਇਆ ਏ, ਇਹਨਾਂ ਅੱਗੇ ਸਾਡਾ ਜ਼ੋਰ ਨਹੀਂ ਚੱਲਦਾ, ਅਸੀਂ ਹਾਰ ਗਏ ਹਾਂ।
ਜਬ ਹਮ ਉਨਕੇ ਨੇੜੇ ਜਾਵੈਂ, ਆਪ ਕੋਪ ਤੇ ਆਪ ਜਲਾਵੈਂ।
ਜਦੋਂ ਅਸੀਂ ਇਹਨਾਂ ਦੇ ਨੇੜੇ ਜਾਂਦੇ ਹਾਂ, ਸਾਨੂੰ ਇਉਂ ਲੱਗਦਾ ਵੀ ਸਾਡੇ ਅੰਦਰ ਦੀ ਬਲ ਰਹੀ ਕ੍ਰੋਧ ਦੀ ਅਗਨ ਜਿਵੇਂ ਸਾਨੂੰ ਹੀ ਅੰਦਰੋਂ ਸਾੜ ਰਹੀ ਹੋਵੇ, ਇਹਨਾਂ ਨੂੰ ਤਾਂ ਕੋਈ ਫਰਕ ਨਹੀਂ ਪੈ ਰਿਹਾ।
ਛੁੱਟੈ ਤਵੈ ਜਬ ਸੀਸ ਨਵਾਵੈਂ, ਹੋਇ ਸੀਤਲ ਤਬ ਅਤ ਸੁਖ ਪਾਵੈਂ।
ਜਦੋਂ ਅਸੀਂ ਉਹਨਾਂ ਨੂੰ ਹੱਥ ਜੋੜ ਕੇ ਮੱਥਾ ਟੇਕਦੇ ਹਾਂ, ਤਦੋਂ ਹੀ ਸਾਨੂੰ ਸੁੱਖ ਦਾ ਸਾਹ ਆਉਂਦਾ ਏ। ਤੇ ਹੁਣ ਤਾਂ ਸਾਨੂੰ ਇਉਂ ਲੱਗਦਾ ਏ ਵੀ ਇਹਨਾਂ ਅੱਗੇ ਸਿਰ ਝੁਕਾ ਕੇ ਹੀ ਸਾਡਾ ਛੁਟਕਾਰਾ ਹੈ।
ਐਸੇ ਸੁਨੇ ਉਨੈ ਤੇ ਬੈਨਾ, ਭਇਓ ਚੰਬ ਅਤ ਭੈ ਕਹਿਣਾ।
ਜਦੋਂ ਐਸੇ ਬਚਨ ਨਾਰਾਇਣ ਦਾਸ ਨੇ ਸੁਣੇ ਆਪਣੇ ਵੀਰਾਂ ਤੋਂ, ਯੋਧਿਆਂ ਤੋਂ, ਤਾਂ ਬਹੁਤ ਹੀ ਅਚੰਭੇ ਤੇ ਹੈਰਾਨੀ ਦੇ ਨਾਲ ਇਹ ਨਾਰਾਇਣ ਦਾਸ ਡਰ ਗਿਆ। ਅੱਜ ਇਹ ਤੋਂ ਲੋਕ ਡਰਦੇ ਸੀ ਵੀ ਇਹਦੇ ਡੇਰੇ 'ਚ ਨਹੀਂ ਜਾਣਾ। ਇਹ ਤੋਂ ਮਹੰਤ ਜੈਤ ਰਾਮ ਨੂੰ ਬੜਾ ਆਪਣੀ ਮਾਣ ਹਾਨੀ ਦਾ ਦੁੱਖ ਲੱਗਾ ਸੀ ਵੀ ਇਹਨੇ ਮੈਨੂੰ ਬੇਇੱਜ਼ਤ ਕੀਤਾ, ਬੇਪਤ ਕੀਤਾ ਹੈ। ਅੱਜ ਉਹੀ ਨਾਰਾਇਣ ਦਾਸ ਡਰ ਰਿਹਾ ਹੈ, ਇਹਦੇ ਅੰਦਰ ਭੈ ਬੈਠ ਗਿਆ ਵੀ ਪਤਾ ਨਹੀਂ ਕੈਸੀ ਤਾਕਤ, ਕੈਸੀ ਸੱਤਾ ਸ਼ਹਿ ਮੇਰੇ ਡੇਰੇ ਦੇ ਵਿੱਚ ਆਈ ਹੈ, ਤੇ ਡਰ ਰਿਹਾ ਹੈ।
ਜਬ ਉਨ ਸਤਿਗੁਰ ਨੈਣੀ ਦੇਖਾ, ਆਪਣੇ ਬਲ ਤੇ ਅਧਿਕ ਬਹੁ ਲੇਖਾ।
ਜਦੋਂ ਇਸ ਨਾਰਾਇਣ ਦਾਸ ਬੈਰਾਗੀ ਨੇ ਨਾ ਆਪਣੀਆਂ ਅੱਖਾਂ ਦੇ ਨਾਲ ਨੇੜੇ ਹੋ ਕੇ ਮਹਾਰਾਜ ਦੇ ਚਿਹਰੇ ਨੂੰ ਤੱਕਿਆ ਨਾ, ਇਹ ਤੋਂ ਪ੍ਰਤਾਪ ਨਹੀਂ ਝੱਲਿਆ ਗਿਆ।
ਇਹ ਬੜਾ ਪ੍ਰਭਾਵਿਤ ਹੋਇਆ ਮਹਾਰਾਜ ਤੋਂ। ਸਤਕਾਰ ਵਜੋਂ ਇਹਦੀਆਂ ਅੱਖਾਂ, ਸਿਰ ਝੁਕ ਗਿਆ ਮਹਾਰਾਜ ਦੇ ਅੱਗੇ। ਕਹਿੰਦੇ ਏਡਾ ਵਲੀ ਮੈਂ ਨਹੀਂ ਵੇਖਿਆ ਕੋਈ ਦੁਨੀਆ ਦੇ ਉੱਤੇ। ਭਾਵੇਂ ਕਿ ਮੇਰੇ ਕੋਲ ਵੇਦਾਂ ਸ਼ਾਸਤਰਾਂ ਦੇ ਗ੍ਰੰਥ ਪਏ ਨੇ, ਮੇਰੇ ਕੋਲ ਮੰਤਰਾਂ ਦੀ ਕਿਤਾਬ ਪਈ ਹੈ ਜਿਹਦੇ ਵਿੱਚ ਬੜਾ ਕੁਝ ਲਿਖਿਆ ਹੋਇਆ ਗ੍ਰੰਥ ਹੈ ਮੇਰੇ ਪਾਸ, ਪਰ ਮੈਨੂੰ ਇਉਂ ਲੱਗਦਾ ਵੀ ਇਹਨਾਂ ਅੱਗੇ ਸਭ ਕੁਝ ਫੇਲ ਹੈ, ਇਹਨਾਂ ਉੱਤੇ ਮੇਰੀ ਕੋਈ ਜ਼ੋਰ ਨਹੀਂ ਚੱਲ ਰਿਹਾ।
ਫਿਰ ਸਿੱਖਾਂ ਪ੍ਰਤੀ ਵੀਰ ਚਲਾਏ, ਜਿਨ ਜਿਨ ਲੈ ਥੇ ਬੱਕਰੇ ਘਾਏ।
ਤਦੋਂ ਇਹ ਬੈਰਾਗੀ ਆਖਣ ਲੱਗਾ, ਨਾਰਾਇਣ ਦਾਸ ਬੈਰਾਗੀ, ਵੀ ਠੀਕ ਹੈ ਜੇ ਗੁਰੂ ਉੱਤੇ ਇਹਨਾਂ ਦੇ ਉਸਤਾਦ ਉੱਤੇ ਜ਼ੋਰ ਨਹੀਂ ਨਾ ਚੱਲ ਰਿਹਾ, ਇਹਦੇ ਇਹਨਾਂ ਦੇ ਜਿੰਨੇ ਵੀ ਸਿੱਖ ਨੇ ਇਹਨਾਂ ਨੂੰ ਫੜ ਲਵੋ, ਇਹਨਾਂ ਨੂੰ ਜਾਨੋਂ ਮਾਰ ਦਿਓ। ਇਹਨਾਂ ਨੇ ਬੱਕਰੇ ਮਾਰ ਕੇ ਇਸ ਧਰਤੀ ਉੱਤੇ ਲਹੂ ਡੋਲ ਕੇ ਇਸ ਧਰਤੀ ਨੂੰ ਅਪਵਿੱਤਰ ਕੀਤਾ ਹੈ, ਇਹਨਾਂ ਨੂੰ ਮਾਰਨਾ ਕਰੋ।
ਸੋਰਠਾ ਸੋ ਫਿਰ ਆਏ ਵੀਰ, ਸਿੰਘਨ ਕੈ ਢਿਗ ਸੁਨ ਟੁਕੈ। ਉਨਕੋ
ਜਦੋਂ ਬੈਰਾਗੀ ਸਾਧ ਇਹ ਹੁਕਮ ਕਰਦਾ ਹੈ ਆਪਣੇ ਯੋਧਿਆਂ ਨੂੰ, ਵੀਰਾਂ ਨੂੰ, ਕਿ ਜਾਓ ਜਾ ਕੇ ਸਿੰਘਾਂ ਨੂੰ ਘੇਰ ਲਵੋ, ਇਹਨਾਂ ਨੂੰ ਫੜ ਕੇ ਮਾਰ ਮੁਕਾਓ। ਤੇ ਜਦੋਂ ਉਹ ਹੁਕਮ ਸੁਣਦੇ ਨੇ ਤੇ ਸਿੱਖਾਂ ਵੱਲ ਨੂੰ ਵਧਦੇ ਨੇ।
ਉਨਕੋ ਰਛਕ ਤੀਰ, ਫਿਰੇ ਸੁਦਰਸ਼ਨ ਚੱਕਰ ਜੇਮਾ।
ਕਹਿੰਦੇ ਇੰਨਾ ਪ੍ਰਤਾਪ ਗੁਰੂ ਦਾ ਵਰਤ ਰਿਹਾ ਹੈ ਕਿ ਜਿਵੇਂ ਸੁਦਰਸ਼ਨ ਚੱਕਰ ਰੱਖਿਆ ਕਰਦਾ ਹੈ ਨਾ, ਤਿਵੇਂ ਗੁਰੂ ਦੇ ਸਿੱਖਾਂ ਦੇ ਦੁਆਲੇ ਜਿਵੇਂ ਗੁਰੂ ਦੇ ਤੀਰ ਚੱਲ ਰਹੇ ਹੋਣ।